ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਸਿਮਰਨ ਕਰਨ ਵਾਸਤੇ, ਭਜਨ ਕਰਨ ਵਾਸਤੇ, ਉਸ ਮਾਲਕ ਦੀ ਸਿਫਤ ਸਲਾਹ ਕਰਨ ਵਾਸਤੇ ਸਰੀਰ ਤੇ ਮਨ ਦਾ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਹੈ। ਜੇ ਸਰੀਰ ਬਿਮਾਰ ਹੈ ਤਾਂ ਵੀ ਭਜਨ ਸਿਮਰਨ ਨਹੀਂ ਹੋ ਸਕਦਾ, ਜੇ ਮਨ ਬਿਮਾਰ ਹੈ ਤਾਂ ਵੀ ਭਜਨ ਤੇ ਸਿਮਰਨ ਕਰਨਾ ਮੁਸ਼ਕਲ ਹੈ। ਸਿਮਰਨ ਦੇ ਵਾਸਤੇ, ਭਜਨ ਦੇ ਵਾਸਤੇ ਦਿਮਾਗ ਤੇ ਸਰੀਰ ਦੀ ਰਗ ਰਗ ਨੂੰ ਸਾਵਧਾਨ ਰੱਖਣਾ ਪੈਂਦਾ ਹੈ। ਸੋ ਇਸੇ ਲਈ ਗੁਰਸਿੱਖ ਹਰ ਰੋਜ਼ ਅਰਦਾਸ ਕਰਦਾ ਹੈ ਆਪਣੇ ਗੁਰੂ ਦੇ ਅੱਗੇ ਕਿ ਪਾਤਸ਼ਾਹ, ਦੇਹ ਅਰੋਗਤਾ ਦੀ ਦਾਤ ਝੋਲੀ ਚ ਪਾ। ਸੋ ਸਾਧ ਸੰਗਤ ਜੀ, ਹੁਣ ਕਿੱਦਾਂ ਹੁੰਦਾ ਹੈ ਕਿ ਮਨੁੱਖ ਜਿਹੜਾ ਹੈ ਉਹਨੂੰ ਅਨੇਕਾਂ ਪ੍ਰਕਾਰ ਦੇ ਰੋਗ, ਬਿਮਾਰੀਆਂ ਤੰਗ ਪਰੇਸ਼ਾਨ ਕਰਦੀਆਂ ਨੇ। ਕੋਈ ਮਨੁੱਖ ਹੋਏਗਾ ਜਿਹੜਾ ਇਹਨਾਂ ਰੋਗਾਂ ਤੋਂ ਬਚਿਆ ਹੋਏਗਾ, ਨਹੀਂ ਤੇ ਬਹੁਤ ਬਹੁਤਾਤ ਐਸੇ ਲੋਕਾਂ ਦੀ ਹੈ ਜਿਹੜੇ ਕਿਸੇ ਨਾ ਕਿਸੇ ਰੋਗ ਤੋਂ ਪੀੜਤ ਨੇ, ਕਿਉਂਕਿ ਬਿਮਾਰੀ ਜਿਹੜੀ ਹੈ ਸਿੱਧਾ ਤਨ ਤੇ ਅਸਰ ਕਰਦੀ ਹੈ। ਹੁਣ ਮਨੁੱਖ ਬਿਮਾਰੀ ਤੋਂ ਬਚਣ ਲਈ, ਰੋਗਾਂ ਤੋਂ ਬਚਣ ਲਈ ਅਨੇਕਾਂ ਕੋਸ਼ਿਸ਼ਾਂ ਕਰਦਾ ਹੈ। ਹਜ਼ਾਰਾਂ ਹਕੀਮਾਂ, ਡਾਕਟਰਾਂ ਤੇ ਹਸਪਤਾਲਾਂ ਦੇ ਵਿੱਚ ਭੱਜਾ ਫਿਰਦਾ ਏ, ਡਰਿਆ ਫਿਰਦਾ ਏ ਕਿ ਕਿਸੇ ਨਾ ਕਿਸੇ ਤਰੀਕੇ ਮੈਂ ਇਹਨਾਂ ਰੋਗਾਂ ਤੋਂ, ਬਿਮਾਰੀਆਂ ਤੋਂ ਛੁਟਕਾਰਾ ਪਾ ਲਾਂ। ਨਵੇਂ ਨਵੇਂ ਤਰੀਕੇ ਲੱਭਦਾ ਰਹਿੰਦਾ ਏ। ਹੁਣ ਮਰੀਜ਼ਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਹਸਪਤਾਲਾਂ ਦੀ, ਡਾਕਟਰਾਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ, ਪਰ ਰੋਗ ਠੀਕ ਨਹੀਂ ਹੋ ਰਹੇ। ਸਗੋਂ ਇਹ ਬਿਮਾਰੀਆਂ ਅੱਜ ਤੋਂ ਜਦੋਂ ਕੁਝ ਸਾਲ ਪਹਿਲਾਂ ਅਸੀਂ ਦੇਖਦੇ ਹਾਂ, ਇੰਨੀਆਂ ਬਿਮਾਰੀਆਂ, ਇੰਨੇ ਰੋਗ ਨਹੀਂ ਸੀ। ਜਿਉਂ-ਜਿਉਂ ਮਾਡਰਨ ਐਲੋਪੈਥੀ ਨੇ ਤਰੱਕੀ ਕੀਤੀ ਹੈ, ਓਨੇ ਓਨੇ ਰੋਗਾਂ ਦੀ ਵੀ ਤਰੱਕੀ ਹੋਈ ਹੈ। ਰੋਗ ਵੱਖਰੇ ਵੱਖਰੇ ਰੂਪਾਂ ਦੇ ਵਿੱਚ ਆਉਂਦੇ ਰਹੇ ਨੇ। ਹੁਣ ਸਾਧ ਸੰਗਤ ਜੀ ਦੇਖੋ, ਜੇ ਤੇ ਕੋਈ ਆਮ ਇਨਸਾਨ ਇਹਨਾਂ ਰੋਗਾਂ ਤੋਂ ਪੀੜਤ ਹੈ, ਉਹ ਡਾਕਟਰਾਂ ਦੀ ਤਰਫ ਭੱਜਦਾ ਹੈ, ਉਹ ਸਭ ਸਾਰਾ ਕੁਛ ਆਪਣਾ ਨਿਰਭਰ ਕਰ ਦਿੰਦਾ ਹੈ, ਉਹ ਆਸਰਾ ਹੀ ਡਾਕਟਰਾਂ ਤੇ ਰੱਖ ਲੈਂਦਾ ਹੈ ਕਿ ਮੇਰਾ ਰੋਗ ਜੇ ਕੱਟ ਸਕਦਾ ਹੈ ਤੇ ਉਹ ਫਲਾਣਾ ਡਾਕਟਰ ਕੱਟ ਸਕਦਾ ਹੈ, ਜੇ ਮੇਰਾ ਇਲਾਜ ਕਿਸੇ ਵੱਡੇ ਹਸਪੀਟਲ ਤੋਂ ਹੋਵੇ ਤੇ ਸ਼ਾਇਦ ਮੈਂ ਠੀਕ ਹੋ ਜਾਂ। ਹਮੇਸ਼ਾ ਮਨੁੱਖ ਦੇ ਮਨ 'ਚ ਰਹਿੰਦੀ ਹੈ ਕਿ ਪੈਸੇ ਕਰਕੇ ਮੈਂ ਮਤਲਬ ਵੱਡੇ ਹਸਪੀਟਲ ਨਹੀਂ ਜਾ ਸਕਦਾ, ਤਾਂ ਕਰਕੇ ਮੈਂ ਜ਼ਿਆਦਾ ਬਿਮਾਰ ਹੋਇਆ ਹਾਂ, ਮੇਰੇ ਕੋਲ ਦਵਾਈ ਵਾਸਤੇ ਪੈਸੇ ਨਹੀਂ। ਸੋ ਸਾਧ ਸੰਗਤ ਜੀ, ਗੱਲ ਇਹ ਹੈ ਕਿ ਮਨੁੱਖ ਦਾ ਤਨ ਬਿਮਾਰ ਹੈ ਤੇ ਮਨ ਵੀ ਬਿਮਾਰ ਹੈ।
ਜੇ ਕਿਸੇ ਵੀ ਰੋਗ ਦੇ ਕਰਕੇ ਮਨੁੱਖ ਦੇ ਮਨ 'ਚ ਡਰ ਬਹਿ ਗਿਆ ਹੈ ਕਿ ਇਹ ਫਲਾਣਾ ਰੋਗ ਠੀਕ ਨਹੀਂ ਹੋਣਾ, ਇਹਨੇ ਮੈਨੂੰ ਲੈ ਬਹਿਣਾ ਹੈ, ਇਹਨੇ ਮਤਲਬ ਮੈਨੂੰ ਕਮਜ਼ੋਰ ਕਰ ਦੇਣਾ, ਅੰਦਰੋਂ ਖੋਖਲਾ ਕਰ ਦੇਣਾ, ਤੇ ਸੱਚਮੁੱਚ ਹੀ ਉਹ ਰੋਗ ਠੀਕ ਨਹੀਂ ਜੇ ਹੋਏਗਾ, ਕਿਉਂਕਿ ਬਹੁਤੀਆਂ ਗੱਲਾਂ ਮਨੁੱਖ ਦੇ ਮਨ ਤੇ ਨਿਰਭਰ ਕਰਦੀਆਂ ਨੇ। ਤਨ ਬਿਮਾਰ ਤੇ ਮਨ ਬਿਮਾਰ। ਹੁਣ ਇਹ ਤਨ ਤੇ ਮਨ ਜਿਹੜਾ ਹੈ ਬਿਮਾਰ ਹੋ ਗਿਆ ਹੈ, ਤੇ ਇਹ ਡਾਕਟਰਾਂ ਦੇ ਹੱਥ ਵੱਸ ਦੀ ਗੱਲ ਨਹੀਂ। ਜਿੰਨੀਆਂ ਮਰਜ਼ੀ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾ ਲਈਏ, ਨਹੀਂ ਠੀਕ ਹੋਣੀਆਂ, ਕਿਉਂਕਿ ਅਸੀਂ ਆਪਣੇ ਖਿਆਲਾਂ ਦੇ ਵਿੱਚ ਪੱਕਾ ਕਰ ਲਿਆ ਹੈ ਕਿ ਮੇਰੀ ਬਿਮਾਰੀ ਬਹੁਤ ਵੱਡੀ ਹੈ ਤੇ ਇਹ ਠੀਕ ਨਹੀਂ ਹੋ ਰਹੀ। ਅਸੀਂ ਦਵਾਈਆਂ ਖਾਂਦੇ ਹਾਂ ਤੇ ਜਿੰਨਾ ਚਿਰ ਫਿਰ ਅਸੀਂ ਜੀਂਦੇ ਰਹਿੰਦੇ ਹਾਂ ਤੇ ਉਹ ਦਵਾਈਆਂ ਤੇ ਨਿਰਭਰ ਹੋ ਜਾਂਦੇ ਹਾਂ। ਸੋ ਸਾਧ ਸੰਗਤ ਜੀ, ਗੱਲ ਨਿਬੜਨੀ ਕਿੱਥੇ ਹੈ? ਇਹ ਰੋਗ ਡਾਕਟਰਾਂ ਕੋਲੋਂ ਨਹੀਂ ਠੀਕ ਹੋ ਰਹੇ। ਕਾਰਨ ਇਹ ਹੈ ਕਿ ਅਸੀਂ ਸਾਰਾ ਕੁਛ ਆਸਰਾ ਹੀ ਡਾਕਟਰਾਂ ਤੇ ਰੱਖ ਲਿਆ, ਨਿਰਭਰ ਹੀ ਡਾਕਟਰਾਂ ਤੇ ਹੋ ਗਏ ਤੇ ਆਪਣੇ ਆਪ ਨੂੰ ਇਹ ਸਮਝਾਤਾ ਕਿ ਮੇਰਾ ਰੋਗ ਬੜਾ ਵੱਡਾ ਹੈ, ਨਾ ਮੁਰਾਦ ਹੈ, ਇਹਦਾ ਕੋਈ ਇਲਾਜ ਨਹੀਂ। ਇਹ ਡਰ ਦੀ ਭਾਵਨਾ ਨੇ ਸਾਨੂੰ ਥਾਂ ਥਾਂ ਭਟਕਾਇਆ, ਕਦੀ ਕਿਸੇ ਡਾਕਟਰ ਕੋਲ, ਕਦੀ ਕਿਸੇ ਵੈਦ ਕੋਲ, ਕਿਸੇ ਕਿਸੇ ਹਕੀਮ ਕੋਲ। ਹੁਣ ਜਦੋਂ ਜਿਹੜਾ ਸਾਧ ਸੰਗਤ ਜੀ ਅਭਿਆਸ ਕਰਨ ਵਾਲਾ, ਸਿਮਰਨ ਦਾ ਅਭਿਆਸ ਕਰਨ ਵਾਲਾ, ਨਾਮ ਜਪਣ ਵਾਲਾ ਕੋਈ ਗੁਰਸਿੱਖ ਹੈ ਨਾ, ਉਹਨੂੰ ਇਸ ਚੀਜ਼ ਦਾ ਪਤਾ ਹੈ ਵੀ ਮੇਰਾ ਇਲਾਜ ਕਿਵੇਂ ਠੀਕ ਹੋ ਸਕਦਾ ਹੈ। ਹੁਣ ਜਰੀਆ ਚਾਹੇ ਕੋਈ ਵੀ ਡਾਕਟਰ ਬਣ ਜੇ, ਕੋਈ ਵੀ ਵੈਦ, ਕੋਈ ਹਕੀਮ ਬਣ ਜੇ, ਪਰ ਮੇਰਾ ਰੋਗ ਠੀਕ ਕਿਵੇਂ ਹੋਏਗਾ ਕਿਹਨੂੰ ਪਤਾ ਹੋਏਗਾ? ਜਿਹੜਾ ਸਿਮਰਨ ਅਭਿਆਸ ਕਰਦਾ ਹੋਏਗਾ। ਸੋ ਉਹਨੂੰ ਪਤਾ ਹੈ ਕਿ ਪਾਤਸ਼ਾਹ ਮੈਨੂੰ ਠੀਕ ਕਰਨਗੇ। ਜਿਵੇਂ ਪਾਤਸ਼ਾਹ ਕਹਿੰਦੇ ਨੇ ਨਾ, ਸਰਬ ਰੋਗ ਕਾ ਔਖਦ ਨਾਮ, ਜਿਹੜਾ ਮੇਰੇ ਵਾਹਿਗੁਰੂ ਦਾ ਨਾਮ ਹੈ ਉਹ ਸਾਰੇ ਰੋਗਾਂ ਦੀ ਦਵਾ ਹੈ। ਹੁਣ ਸਾਇੰਸ ਨੇ ਬੜੀ ਤਰੱਕੀ ਕੀਤੀ ਹੈ, ਐਲੋਪੈਥੀ ਨੇ ਬੜੀ ਤਰੱਕੀ ਕੀਤੀ ਹੈ, ਲਗਭਗ ਹਰ ਰੋਗ ਦੀ ਦਵਾ ਬਣਾ ਰਹੀ ਹੈ, ਪਰ ਹਰ ਰੋਗ ਦੀ ਦਵਾਈ ਵੱਖਰੀ ਵੱਖਰੀ ਹੈ, ਸਾਰੇ ਰੋਗਾਂ ਵਾਸਤੇ ਇੱਕ ਦਵਾਈ ਨਹੀਂ। ਪਰ ਪਾਤਸ਼ਾਹ ਕਹਿੰਦੇ ਨੇ ਭਾਈ ਜਿੰਨੇ ਵੀ ਦੁਨੀਆ ਦੇ ਵਿੱਚ ਰੋਗ ਨੇ ਜਾਂ ਜਿੰਨੇ ਵੀ ਰੋਗ ਅੱਗੇ ਪੈਦਾ ਹੋਣਗੇ, ਸਰੀਰ ਦੇ ਹੋਣ, ਆਤਮਾ ਦੇ ਹੋਣ, ਮਾਨਸਿਕ ਹੋਣ, ਸਾਰੇ ਰੋਗਾਂ ਦੀ ਦਵਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ। ਹੁਣ ਇਹ ਤਰੀਕਾ ਹੈ ਕਿ ਜੇ ਬਿਮਾਰੀ ਨੂੰ, ਕਿਸੇ ਰੋਗ ਨੂੰ ਜੜ੍ਹ ਤੋਂ ਖਤਮ ਕਰਨਾ ਆ, ਕਿਵੇਂ ਕਰੀਏ? ਕਿਉਂਕਿ ਦਵਾਈਆਂ ਖਾਣ ਵਾਲਾ ਮਨੁੱਖ ਜਾਣਦਾ ਵੀ ਦਵਾਈਆਂ ਇੱਕ ਵਾਰੀ ਖਾਣੀਆਂ ਸ਼ੁਰੂ ਕਰ ਦਈਏ, ਦਵਾਈਆਂ ਖਹਿੜਾ ਨਹੀਂ ਜੇ ਛੱਡਦੀਆਂ। ਫਿਰ ਮਨੁੱਖ ਬੰਦਾ ਦਵਾਈਆਂ ਦਾ ਹੀ ਮੁਹਤਾਜ ਹੋ ਜਾਂਦਾ ਹੈ। ਪਰ ਜੇ ਕੋਈ ਨਾਮ ਜਪਣ ਵਾਲਾ, ਉਹਦੇ ਸਰੀਰ ਤੇ ਜਦੋਂ ਕੋਈ ਰੋਗ ਆਉਂਦਾ ਹੈ, ਚਾਹੇ ਉਹ ਦਵਾਈ ਵੀ ਖਾ ਰਿਹਾ ਹੈ, ਪਰ ਉਹਨੂੰ ਭਰੋਸਾ ਆਪਣੇ ਗੁਰੂ ਦੇ ਉੱਪਰ ਜ਼ਿਆਦਾ ਹੈ। ਉਹ ਆਤਮਿਕ ਤਰੀਕੇ ਦੇ ਨਾਲ ਨਾ ਮੁਰਾਦ ਬਿਮਾਰੀਆਂ ਤੇ ਵੀ ਕਾਬੂ ਪਾ ਲੈਂਦਾ ਹੈ, ਕਿਉਂਕਿ ਉਹ ਡਰਦਾ ਨਹੀਂ। ਉਹਨੂੰ ਪਤਾ ਹੈ ਜੇ ਬਿਮਾਰੀ ਵੱਡੀ ਹੈ ਨਾ, ਮੇਰਾ ਗੁਰੂ ਬੇਅੰਤ ਹੈ, ਬਹੁਤ ਵੱਡਾ ਹੈ, ਸਰਬ ਕਲਾ ਸਮਰੱਥ ਹੈ, ਉਹ ਠੀਕ ਕਰੇਗਾ। ਸੋ ਹੁਣ ਕਿਹੜੇ ਤਰੀਕੇ ਅਪਣਾ ਸਕਦੇ ਹਾਂ ਅਸੀਂ ਇਹਨਾਂ ਰੋਗਾਂ ਤੋਂ ਬਚਣ ਲਈ?
ਸੋ ਸਭ ਤੋਂ ਪਹਿਲਾਂ ਕੋਈ ਵੀ ਰੋਗ, ਚਾਹੇ ਵੱਡਾ ਹੋਵੇ ਚਾਹੇ ਛੋਟਾ ਹੋਵੇ, ਤੁਹਾਡੀ ਨਜ਼ਰ ਦੇ ਵਿੱਚ ਕਦੇ ਵੀ ਕਿਸੇ ਰੋਗ ਤੋਂ ਡਰਨਾ ਨਹੀਂ, ਘਬਰਾਉਣਾ ਨਹੀਂ, ਕਿਉਂਕਿ ਰੋਗ ਦੀ, ਬਿਮਾਰੀ ਦੀ ਕੋਈ ਹਸਤੀ ਨਹੀਂ ਹੁੰਦੀ। ਇਹ ਸਮਝਣਾ ਹੈ ਕਿ ਜੇ ਬਿਮਾਰੀ ਵੱਡੀ ਹੈ, ਰੋਗ ਵੱਡਾ ਹੈ, ਮੇਰਾ ਗੁਰੂ ਬੇਅੰਤ ਹੈ, ਬਹੁਤ ਵੱਡਾ ਹੈ। ਆਪਣੇ ਗੁਰੂ ਦੇ ਉੱਪਰ ਭਰੋਸਾ ਰੱਖਣਾ ਹੈ ਤੇ ਉਸ ਬਿਮਾਰੀ ਦਾ ਮਜ਼ਬੂਤ ਇਰਾਦੇ ਦੇ ਨਾਲ ਮੁਕਾਬਲਾ ਕਰਨਾ ਹੈ। ਤੇ ਸਾਧ ਸੰਗਤ ਜੀ, ਬਿਮਾਰੀਆਂ ਦੇ ਡਰ ਦੇ ਨਾਲ ਆਪਣੇ ਸਰੀਰ ਨੂੰ ਕਮਜ਼ੋਰ ਨਹੀਂ ਕਰਨਾ, ਆਪਣੇ ਮਨ ਨੂੰ ਕਮਜ਼ੋਰ ਨਹੀਂ ਕਰਨਾ। ਉਸ ਸਮੇਂ ਡਰਨ ਦੀ ਬਜਾਏ, ਘਬਰਾਉਣ ਦੀ ਬਜਾਏ ਉਸ ਮਾਲਕ ਦੀ ਵਡਿਆਈ ਕਰਨੀ ਹੈ, ਸਿਮਰਨ ਕਰਨਾ ਹੈ ਤੇ ਨਾਲ ਨਾਲ ਉਸ ਮਾਲਕ ਦੇ ਅੱਗੇ ਬੇਨਤੀ ਵੀ ਕਰਨੀ ਹੈ ਤੇ ਵਾਹਿਗੁਰੂ ਦੇ ਅੱਗੇ ਸਪਸ਼ਟ ਕਰਨਾ ਹੈ ਕਿ ਪਾਤਸ਼ਾਹ, ਸਾਡੀ ਬਿਮਾਰੀ ਦਾ ਇਲਾਜ ਦਵਾਈ ਨਹੀਂ, ਅਸੀਂ ਤਾਂ ਦਵਾਈ ਸਿਰਫ ਆਪਣੇ ਭਰੋਸੇ ਦੇ ਕੱਚੇ ਹੋਣ ਕਰਕੇ ਖਾ ਰਹੇ ਹਾਂ, ਕੱਚੇ ਹੋਣ ਕਰਕੇ ਵਰਤ ਰਹੇ ਹਾਂ, ਕਿਉਂਕਿ ਸਾਡਾ ਭਰੋਸਾ ਨਹੀਂ। ਪਰ ਵਾਹਿਗੁਰੂ, ਅਸਲ ਦੇ ਵਿੱਚ ਬਿਮਾਰੀ ਤੇਰੀ ਮੈਂ ਮਿਹਰ ਦੇ ਨਾਲ, ਕਿਰਪਾ ਦੇ ਨਾਲ ਠੀਕ ਹੋਣੀ ਹੈ। ਸੋ ਸਾਧ ਸੰਗਤ ਜੀ, ਦਵਾਈ ਖਾਣਾ ਸਾਡਾ ਕੰਮ ਹੈ। ਕਿਸੇ ਡਾਕਟਰ ਨੇ, ਹਕੀਮ ਨੇ, ਵੈਦ ਨੇ ਸਾਨੂੰ ਦਵਾਈ ਦਿੱਤੀ, ਮੈਡੀਸਨ ਦਿੱਤੀ, ਉਹ ਖਾਣਾ ਸਾਡਾ ਕੰਮ ਹੈ। ਪਰ ਉਸ ਦਵਾਈ ਵਿੱਚ ਉਹ ਸ਼ਕਤੀ ਰਾਜੀ ਕਰਨ ਵਾਲੀ, ਦੁੱਖ ਕੱਟਣ ਵਾਲੀ, ਰੋਗ ਕੱਟਣ ਵਾਲੀ, ਉਹ ਸ਼ਕਤੀ, ਉਹ ਗੁਣ ਕਿਹਨੇ ਪਾਉਣਾ ਸੀ? ਉਹ ਮੇਰੇ ਮਾਲਕ ਨੇ ਪਾਉਣਾ ਸੀ। ਪਾਤਸ਼ਾਹ ਜੀ, ਉਹ ਗੁਣ ਤੇ ਤੁਸੀਂ ਪਾਉਣਾ ਸੀ। ਹੁਣ ਜਦੋਂ ਸਿਮਰਨ ਅਭਿਆਸ ਪੱਕ ਹੋ ਜਾਵੇ, ਵਿਸ਼ਵਾਸ ਜਿਹੜਾ ਆ ਇੰਨਾ ਕੁ ਪੱਕਾ ਹੋ ਜਾਵੇ, ਸਾਧ ਸੰਗਤ ਜੀ, ਪਹਿਲੀ ਗੱਲ ਤੇ ਇਹ ਹੈ ਕਿ ਰੋਗ ਆਉਂਦਾ ਹੀ ਨਹੀਂ। ਪਰ ਜੇ ਕਦੀ ਕੋਈ ਰੋਗ, ਕੋਈ ਬਿਮਾਰੀ ਆ ਵੀ ਜਾਏ, ਤਾਂ ਬਗੈਰ ਕਿਸੇ ਦਵਾਈ ਦੇ ਸਿਮਰਨ ਅਭਿਆਸ ਦੀ ਦਿਸ਼ਾ ਦੇ ਵਿੱਚ ਜਾਣ ਨਾਲ, ਅਰਦਾਸ ਕਰਨ ਦੇ ਨਾਲ ਹੀ ਰਾਜੀ ਹੋ ਜਾਈਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਦੇ ਬਹੁਤ ਸਾਰੇ ਸ਼ਬਦ ਨੇ। ਸੋ ਜਿਵੇਂ ਛੇਵੇਂ ਪਾਤਸ਼ਾਹ ਯਾਨੀ ਕਿ ਗੁਰੂ ਅਰਜਨ ਦੇਵ ਮਹਾਰਾਜ ਦੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਿਮਾਰੀ ਦੀ ਹਾਲਤ ਦੇ ਵਿੱਚ ਵਾਹਿਗੁਰੂ ਦੇ ਅੱਗੇ ਅਰਦਾਸ ਕੀਤੀ, ਜਾਂ ਫਿਰ ਬਾਅਦ ਵਿੱਚ ਸ਼ੁਕਰਾਨੇ ਵਿੱਚੋਂ ਸ਼ੁਕਰਾਨੇ ਵਜੋਂ ਸ਼ਬਦ ਲਿਖੇ। ਬਿਮਾਰੀ ਸਮੇਂ ਵੀ ਵਾਹਿਗੁਰੂ ਦੀ ਮਦਦ ਮੰਗਣੀ, ਉਸ ਦੇ ਭਰੋਸੇ ਉੱਤੇ ਕਿਸੇ ਦਵਾਈ ਦੀ ਓਟ ਨਹੀਂ ਲੈਣੀ। ਤੇ ਸਾਧ ਸੰਗਤ ਜੀ, ਉਹ ਕੀ ਸੀ, ਦਵਾਈ ਕਿਉਂ ਨਾ ਲਈ? ਕਿਉਂਕਿ ਉਹਨਾਂ ਨੂੰ ਭਰੋਸਾ, ਵਿਸ਼ਵਾਸ ਆਪਣੇ ਮਾਲਕ ਦੇ ਉੱਪਰ ਸੀ। ਤੇ ਸਾਧ ਸੰਗਤ ਜੀ, ਇਸੇ ਤਰ੍ਹਾਂ ਹੁੰਦਾ ਏ, ਜਦੋਂ ਭਰੋਸਾ ਮਾਲਕ ਤੇ ਹੋਵੇ ਤੇ ਮਾਲਕ ਫਿਰ ਨਾਲ ਨਿਭਦਾ ਜੇ। ਵੱਡੇ ਵੱਡੇ ਰੋਗ ਕੇਵਲ ਉਸ ਮਾਲਕ ਦੇ ਨਾਲ, ਭਰੋਸੇ ਦੇ ਨਾਲ, ਆਸਰਾ ਰੱਖਣ ਦੇ ਨਾਲ ਹੀ ਠੀਕ ਹੋ ਜਾਂਦੇ ਨੇ। ਸਾਧ ਸੰਗਤ ਜੀ, ਗੱਲ ਨਿਬੜਦੀ ਇੱਥੇ ਹੈ। ਭਰੋਸਾ ਮਾਲਕ ਤੇ ਰੱਖੀਏ, ਚਾਹੇ ਮੈਡੀਸਨ ਖਾਈ ਵੀ ਚੱਲੋ, ਦਵਾਈ ਖਾਈ ਵੀ ਚੱਲੋ, ਪਰ ਇਹ ਚੀਜ਼ ਯਾਦ ਰੱਖਿਓ ਕਿ ਪਾਤਸ਼ਾਹ, ਮੈਂ ਦਵਾਈ ਖਾ ਰਿਹਾ ਹਾਂ, ਅਗਰ ਤੂੰ ਚਾਹੇ ਇਹ ਦਵਾਈ ਦੇ ਨਾਲ ਵੀ ਮੈਨੂੰ ਠੀਕ ਕਰ ਸਕਦਾ ਹੈ। ਤੇ ਸਾਧ ਸੰਗਤ ਜੀ, ਇਹ ਕਿਰਪਾ ਉਸ ਮਾਲਕ ਦੀ ਵਰਤਦੀ ਹੈ। ਸੰਗਤ ਦੇ ਵੱਡੇ ਵੱਡੇ ਰੋਗ ਠੀਕ ਹੋਏ ਨੇ। ਬਾਣੀ ਪੜ੍ਹਦੀ ਹੈ ਸੰਗਤ, ਸੇਵਾ ਕਰਦੀ ਹੈ, ਕਿਉਂ ਰੋਗ ਠੀਕ ਨਾ ਹੋਣ? ਹੁੰਦੇ ਨੇ ਰੋਗ ਠੀਕ। ਉਹ ਕਲਾ ਮਾਲਕ ਦੀ ਵਰਤਦੀ ਹੈ, ਸ਼ਬਦ ਦੀ ਕਲਾ ਵਰਤਦੀ ਹੈ। ਪਾਤਸ਼ਾਹ ਨੇ ਐਵੇਂ ਨਹੀਂ ਕਿਹਾ ਭਾਈ ਇਹ ਬਾਣੀ ਨੂੰ ਐਵੇਂ ਸ਼ਬਦ ਨਾ ਸਮਝ ਲਿਓ ਕਿ ਐਵੇਂ ਸ਼ਬਦ ਨੇ ਲਿਖੇ ਨੇ, ਕੋਈ ਸਾਹਿਤ ਹੈ। ਇਹ ਅਕਾਲ ਪੁਰਖ ਦੀ ਰਚਨਾ ਹੈ। ਕੱਲਾ ਕੱਲਾ ਸ਼ਬਦ, ਕੱਲਾ ਕੱਲਾ ਅੱਖਰ ਵੱਡੇ ਵੱਡੇ ਰੋਗ ਦੁੱਖ ਕੱਟ ਦਿੰਦਾ ਜੀ। ਪਰ ਭਰੋਸਾ ਰੱਖਣਾ ਪਏਗਾ, ਵਿਸ਼ਵਾਸ ਰੱਖਣਾ ਪਵੇਗਾ। ਸਾਧ ਸੰਗਤ ਜੀ, ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਗੁਰੂ ਕੀ ਸੰਗਤ ਦੀਆਂ ਆਪ ਦੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਦੇ ਨਾਲ ਪਿਆਰੇ ਬਾਬਾ ਜੀ ਵਰਤਦੇ ਨੇ, ਸੰਗਤ ਦਾ ਭਲਾ ਕਰਦੇ ਨੇ, ਉਹਨਾਂ ਦੇ ਦੁੱਖ ਦਰਦ ਕਸ਼ਟ ਕੱਟਦੇ ਨੇ। ਸਾਧ ਸੰਗਤ ਜੀ, ਜਿਹੜਾ ਇਨਸਾਨ ਇਨਸਾਨ ਦੇ ਉੱਪਰ ਭਰੋਸਾ ਰੱਖੇ, ਹੋ ਸਕਦਾ ਉਹਦਾ ਕਿਤੇ ਨਾ ਕਿਤੇ ਜਾ ਕੇ ਸਾਧ ਸੰਗਤ ਜੀ ਉਹਨੂੰ ਧੋਖਾ ਮਿਲ ਜੇ, ਕਿਉਂਕਿ ਇਨਸਾਨ ਇਨਸਾਨ ਦੇ ਦੁੱਖ ਨਹੀਂ ਕੱਟ ਸਕਦਾ, ਕਿਉਂਕਿ ਦੁੱਖ ਤੋਂ ਬਿਨਾਂ ਕੋਈ ਇਨਸਾਨ ਹੈ ਹੀ ਨਹੀਂ। ਹੁਣ ਜਿਹੜਾ ਭਰੋਸਾ ਉਸ ਮਾਲਕ ਤੇ ਕੋਈ ਰੱਖ ਲੈਂਦਾ ਹੈ ਨਾ, ਜਿਹੜਾ ਵੀ ਮਨੁੱਖ ਹੋਵੇ, ਤੇ ਉਹਦੇ ਭਰੋਸੇ ਨੂੰ ਫਲ ਜ਼ਰੂਰ ਲੱਗਦਾ ਜੀ। ਹੁਣ ਹੱਡ ਬੀਤੀਆਂ ਇਸ ਚੈਨਲ ਤੋਂ ਅਸੀਂ ਸਾਂਝੀਆਂ ਕਰਦੇ ਹਾਂ। ਅੱਜ ਇੱਕ ਭੈਣ ਦੀ ਹੱਡ ਬੀਤੀ ਬੜੀ ਪ੍ਰੇਮ ਵਾਲੀ ਉਹ ਭੈਣ। ਸਾਧ ਸੰਗਤ ਜੀ, ਉਹ ਭੈਣ ਨੇ ਦੱਸਿਆ ਕਿ ਮੇਰੇ ਹਸਬੰਡ ਬਹੁਤ ਡਰਿੰਕ ਕਰਦੇ ਸੀ, ਵੀ ਡੇਲੀ ਉਹਨਾਂ ਨੇ ਸ਼ਰਾਬ ਪੀਣੀ, ਬੜਾ ਰੋਕਣਾ ਪਰ ਉਹ ਨਹੀਂ ਸੀ ਰੁਕਦੇ। ਭੈਣ ਬਾਣੀ ਪੜ੍ਹਨ ਵਾਲੀ ਸੀ, ਗੁਰੂ ਦੇ ਉੱਪਰ ਭਰੋਸਾ ਰੱਖਣ ਵਾਲੀ, ਵਿਸ਼ਵਾਸ ਰੱਖਣ ਵਾਲੀ ਸੀ। ਉਹ ਭੈਣ ਦੱਸਦੇ ਕਿ ਇੱਕ ਘਟਨਾ ਹੋਈ ਜਿਹਨੇ ਸਾਰਾ ਜੀਵਨ ਮੇਰਾ ਤਬਦੀਲ ਕਰਤਾ। ਉਹ ਭੈਣ ਕਹਿੰਦੇ ਕਿ ਇੱਕ ਵਾਰ ਕੰਮ ਤੋਂ ਜਦੋਂ ਵਾਪਸ ਆਉਂਦੇ ਨੇ, ਕਿਤੇ ਪਾਰਟੀ ਵਗੈਰਾ 'ਚ ਗਏ ਤੇ ਉੱਥੋਂ ਜ਼ਿਆਦਾ ਸ਼ਰਾਬ ਪੀ ਲਈ, ਤੇ ਆਉਂਦਿਆਂ ਹੋਇਆਂ ਮੇਰੇ ਹਸਬੰਡ ਦਾ ਐਡਾ ਕੁ ਭਿਆਨਕ, ਗੱਡੀ ਤੇ ਆ ਰਹੇ ਸੀ, ਐਡਾ ਕੁ ਭਿਆਨਕ ਐਕਸੀਡੈਂਟ ਹੋਇਆ ਵੀ ਰੋਡ ਤੋਂ ਕਿੰਨੀ ਦੂਰ ਜਾ ਕੇ ਗੱਡੀ ਡਿੱਗੀ। ਤੇ ਕਹਿੰਦੇ ਕਿ ਹੁਣ ਗੱਡੀ ਡਿੱਗੀ ਤੇ ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ, ਤੇ ਮੈਨੂੰ ਉੱਥੋਂ ਫੋਨ ਆਉਂਦਾ ਹੈ ਕਿ ਫਲਾਣੇ ਹਸਪੀਟਲ ਆ ਜਾਓ ਵੀ ਉਹ ਤੁਹਾਡੇ ਹਸਬੰਡ ਦਾ ਐਕਸੀਡੈਂਟ ਹੋ ਗਿਆ। ਕਹਿੰਦੇ ਅਸੀਂ ਜਾਂਦੇ ਹਾਂ, ਜਾ ਕੇ ਦੇਖਦੇ ਹਾਂ। ਚਲੋ ਡਾਕਟਰਾਂ ਨੇ ਚੈੱਕ ਵਗੈਰਾ ਕੀਤਾ, ਡਾਕਟਰ ਕਹਿੰਦੇ ਕਿ ਸਿਰ ਤੇ ਸੱਟ ਲੱਗੀ ਹੈ, ਪਰ ਇਹ ਗੱਲ ਚੰਗੀ ਹੈ ਕਿ ਬਲੀਡਿੰਗ ਬਾਹਰ ਹੋ ਗਈ ਹੈ। ਤੇ ਕਹਿੰਦੇ ਕਿ ਡਾਕਟਰਾਂ ਨੇ ਕਿਹਾ ਕਿ ਆਪਰੇਟ ਕਰਨਾ ਪਵੇਗਾ, ਤੇ ਆਪਰੇਟ ਕਰਨਾ ਪਵੇਗਾ ਕਿਉਂਕਿ ਇਹ ਅਜੇ ਹੋਸ਼ ਵਿੱਚ ਨਹੀਂ ਆਏ। ਤੇ ਟੈਸਟ ਵਗੈਰਾ ਉਹਨਾਂ ਨੇ ਕੀਤੇ ਤੇ ਉਹਦੇ ਵਿੱਚ ਆਇਆ ਕਿ ਜਿਹੜੇ ਇਹਨਾਂ ਦੇ ਸੱਟ ਜਿਹੜੀ ਆ ਉਹ ਬ੍ਰੇਨ ਤੱਕ ਗਈ ਆ, ਬ੍ਰੇਨ ਤੇ ਪ੍ਰੈਸ਼ਰ ਪਿਆ ਬੜਾ ਜ਼ਿਆਦਾ, ਕਹਿੰਦੇ ਆਪਰੇਟ ਕਰਨਾ ਪਵੇਗਾ। ਤੇ ਨਾਲ ਉਹਨਾਂ ਨੇ ਵੀ ਕਿਹਾ ਕਿ ਹੁਣ ਇਹ ਜਿਹੜਾ ਰਿਸਕੀ ਹੁੰਦਾ ਹੈ, ਜਿਹੜਾ ਬ੍ਰੇਨ ਦਾ ਆਪਰੇਟ ਹੋਵੇ ਤੇ ਜਾਂ ਰੀੜ੍ਹ ਦੀ ਹੱਡੀ ਦਾ ਹੋਵੇ, ਤੇ ਇਹਦੇ ਵਿੱਚ ਰਿਸਕ ਹੁੰਦਾ ਹੀ ਆ। ਉਹ ਭੈਣ ਕਹਿੰਦੇ ਕਿ ਮੈਂ ਘਬਰਾ ਗਈ ਤੇ ਮੈਂ ਕਿਹਾ ਨਹੀਂ ਕਰਾਉਣਾ ਆਪਰੇਟ।
ਤੇ ਕਹਿੰਦੇ ਕਿ ਫਿਰ ਕਿਸੇ ਨੇ ਵਿੱਚੋਂ ਹੀ ਕਿਹਾ, ਰਿਸ਼ਤੇਦਾਰਾਂ ਦੇ ਵਿੱਚੋਂ ਹੀ, ਵੀ ਅਸੀਂ ਫਲਾਣੇ ਹਸਪੀਟਲ ਜਾਂਦੇ ਹਾਂ, ਉੱਥੇ ਡਾਕਟਰ ਬੜਾ ਸਿਆਣਾ। ਫਿਰ ਦੂ ਸ਼ਿਫਟ ਹੋਏ, ਦੂਸਰੇ ਹਸਪੀਟਲ ਗਏ, ਉੱਥੇ ਵੀ ਉਹਨਾਂ ਨੇ ਸੇਮ ਚੀਜ਼ ਕਹੀ। ਉਹਨਾਂ ਨੇ ਆਪਣੇ ਟੈਸਟ ਕੀਤੇ ਵੀ ਨਹੀਂ, ਆਪਰੇਟ ਜ਼ਰੂਰੀ ਹੈ ਕਰਨਾ, ਵੀ ਇਹ ਨਹੀਂ ਕਿ ਰਿਸਕ ਜ਼ਰੂਰ ਹੈ ਪਰ ਠੀਕ ਹੋ ਸਕਦੇ ਆ ਇਹ। ਪਰ ਉਹ ਭੈਣ ਕਹਿੰਦੇ ਕਿ ਮੈਨੂੰ ਸਾਰਿਆਂ ਨੇ ਕਿਹਾ ਵੀ ਇਹਦੇ 'ਚ ਬਹੁਤ ਰਿਸਕ ਹੁੰਦਾ ਆ, ਬੜੇ ਚਾਂਸਸ ਹੁੰਦੇ ਆ, ਜੇ ਬਚ ਵੀ ਜਾਵੇ ਬੰਦਾ ਅਬਨੋਰਮਲ ਹੋ ਜਾਂਦਾ ਹੈ, ਉਹ ਕਿਸੇ ਨੂੰ ਪਹਿਚਾਣਦਾ ਨਹੀਂ ਵੀ ਜੇ ਆਪਰੇਟ ਹੋ ਜੇ। ਤੇ ਉਹ ਭੈਣ ਕਹਿੰਦੇ ਕਿ ਮੈਂ ਬਹੁਤ ਘਬਰਾਈ ਸਾਂ। ਤੇ ਉਹ ਭੈਣ ਸੀ ਗੁਰੂ ਤੇ ਭਰੋਸਾ ਰੱਖਣ ਵਾਲੀ, ਵਿਸ਼ਵਾਸ ਰੱਖਣ ਵਾਲੀ। ਉਹ ਭੈਣ ਕਹਿੰਦੇ ਕਿ ਮੈਂ ਗੁਰੂ ਸਾਹਿਬ ਦੇ ਅੱਗੇ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ ਕਿ ਪਾਤਸ਼ਾਹ ਮੈਂ ਦੁਵਿਧਾ 'ਚ ਫਸੀ ਹਾਂ ਕਿ ਐਡਾ ਵੱਡਾ ਸਾਡੇ ਨਾਲ ਇਹ ਕਾਂਡ ਹੋ ਗਿਆ, ਐਡੀ ਵੱਡੀ ਘਟਨਾ ਹੋ ਗਈ ਕਿ ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਕੀ ਕਰੀਏ ਕੀ ਨਾ ਕਰੀਏ। ਤੇ ਉਹ ਭੈਣ ਕਹਿੰਦੀ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕੀਤੀ, ਬਾਬਾ ਦੀਪ ਸਿੰਘ ਜੀ ਦੇ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ ਸਾਰੀ ਉਮਰ ਜਿੰਨੇ ਚਿਰ ਮੇਰੀ ਜ਼ਿੰਦਗੀ 'ਚ ਸਵਾਸ ਨੇ ਮੈਂ ਤੁਹਾਡਾ ਦੁਆਰਾ ਨਹੀਂ ਛੱਡਾਂਗੀ, ਮੈਂ ਚੁਪਹਿਰੇ ਦੀ ਹਾਜ਼ਰੀ ਸਾਰੀ ਉਮਰ ਭਰਾਂਗੀ, ਬਸ ਇੱਕ ਚੀਜ਼ ਹੋ ਜੇ ਕਿ ਮੇਰੇ ਹਸਬੰਡ ਠੀਕ ਹੋ ਜਾਣ, ਭਾਵੇਂ ਆਪਰੇਟ ਨਾਲ ਭਾਵੇਂ ਆਪਰੇਟ ਤੋਂ ਬਿਨਾਂ। ਕਹਿੰਦੇ ਕਿ ਜੋ ਡਾਕਟਰਾਂ ਨੇ ਬਹੁਤਾ ਕਿਹਾ ਤੇ ਉਹਨਾਂ ਨੇ ਕਿਹਾ ਆਪਰੇਟ ਕਰਨਾ ਪਵੇਗਾ। ਚਲੋ ਕਹਿੰਦੇ ਪੈਸੇ ਦੀ ਕੋਈ ਪਰਵਾਹ ਨਹੀਂ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਬਸ ਵੀ ਸਾਰਾ ਬਾਬਾ ਜੀ ਠੀਕ ਠੀਕ ਹੋ ਜੇ। ਤੇ ਉਹ ਭੈਣ ਕਹਿੰਦੇ ਕਿ ਆਪਰੇਟ ਚਲੋ ਉਹਨਾਂ ਨੇ ਚਾਲੂ ਕਰਤਾ, ਕਾਫੀ ਲੰਮਾ ਆਪਰੇਟ ਚੱਲਿਆ, ਡੇਢ ਦੋ ਘੰਟੇ ਆਪਰੇਟ ਚੱਲਿਆ। ਤੇ ਚਲੋ ਆਪਰੇਟ ਹੋ ਗਿਆ ਤੇ ਡਾਕਟਰ ਬਾਹਰ ਆਇਆ ਤੇ ਕਹਿੰਦਾ ਕਿ ਆਪਰੇਟ ਸਕਸੈਸਫੁਲ ਰਿਹਾ, ਪਰ ਕਹਿੰਦੇ ਕਿ ਮੇਰੇ ਹਸਬੰਡ ਨੂੰ ਹੋਸ਼ ਨਹੀਂ ਆਈ। ਉੱਦਣ ਪੂਰਾ ਦਿਨ ਹੋਸ਼ ਨਹੀਂ, ਅਗਲੇ ਦਿਨ ਵੀ ਨਹੀਂ ਆਈ, ਇੱਦਾਂ ਕੱਢਦਿਆਂ ਕਰਦਿਆਂ ਚਾਰ ਦਿਨ ਹੋਸ਼ ਨਹੀਂ ਆਈ। ਮੈਂ ਬਹੁਤ ਭੈਣ ਕਹਿੰਦੇ ਕਿ ਘਬਰਾ ਗਈ ਤੇ ਮੇਰੇ ਕੋਲ ਕਿਹਦੇ 'ਤੇ ਜ਼ੋਰ ਸੀ, ਡਾਕਟਰਾਂ ਨਾਲ ਲੜਦੀ, ਕਿਹਦੇ ਨਾਲ ਲੜਦੀ, ਕਿਹਨੂੰ ਕਹਿੰਦੀ ਵੀ ਮੇਰੇ ਹਸਬੰਡ ਨੂੰ ਹੋਸ਼ ਕਿਉਂ ਨਹੀਂ ਆਈ। ਉਹ ਭੈਣ ਕਹਿੰਦੀ ਕਿ ਮੇਰਾ ਜ਼ੋਰ ਸੀ ਬਾਬਾ ਜੀ ਤੇ, ਗੁਰੂ ਸਾਹਿਬ ਤੇ। ਮੈਂ ਉਹਨਾਂ ਅੱਗੇ ਅਰਦਾਸਾਂ ਕਰਦੀ ਰਹੀ ਕਿ ਬਾਬਾ ਜੀ ਸਭ ਕੁਝ ਠੀਕ ਠੀਕ ਹੋਵੇ, ਮੇਰੇ ਹਸਬੰਡ ਨੂੰ ਤੰਦਰੁਸਤੀ ਦੀ ਦਾਤ ਬਖਸ਼ੋ, ਕਿ ਮੈਂ ਤੁਹਾਡੇ ਤੋਂ ਬਗੈਰ ਕਿਹਦੇ ਕੋਲੋਂ ਮੰਗਾਂ, ਕਿਹਦੇ ਨਾਲ ਬਹਿਸਾਂ, ਕਿਹਦੇ ਅੱਗੇ ਜਿੱਦ ਕਰਾਂ, ਪਾਤਸ਼ਾਹ ਤੁਸੀਂ ਉਹ ਠੀਕ ਕਰ ਸਕਦੇ ਆ। ਜੋ ਵੀ ਸਾਡੇ ਤੇ ਕਸ਼ਟ ਆਇਆ ਇਹਦੇ ਤੋਂ ਤੁਸੀਂ ਸਾਨੂੰ ਕੱਢਣਾ। ਕਿਉਂਕਿ ਭਰੋਸੇ ਦੀ ਬੜੀ ਬੜਾ ਫਰਕ ਪੈਂਦਾ ਜੇ ਜਿਹੜਾ ਭਰੋਸਾ ਰੱਖਦਾ ਜੀ। ਸੋ ਉਹ ਭੈਣ ਕਹਿੰਦੇ ਕਿ ਇੱਦਾਂ ਅਰਦਾਸ ਬੇਨਤੀ ਮੈਂ ਕੀਤੀਆਂ, ਚਲੋ ਚੌਥੇ ਦਿਨ ਮੇਰੇ ਹਸਬੰਡ ਨੂੰ ਹੋਸ਼ ਆਉਂਦੀ ਹੈ। ਬੋਲੇ ਨਹੀਂ, ਸਿਰਫ ਅੱਖਾਂ ਖੋਲੀਆਂ ਉਹਨਾਂ ਨੇ, ਥੋੜ੍ਹਾ ਹੱਥ ਹਿਲਾਇਆ ਤੇ ਡਾਕਟਰ ਕਹਿੰਦੇ ਕੁਛ ਦਿਨ ਇੱਥੇ ਰੱਖਣਾ ਪਊਗਾ। ਤੇ ਹੌਲੀ ਹੌਲੀ ਕਹਿੰਦੇ ਕਿ ਚਲੋ ਥੋੜ੍ਹੀ ਬਹੁਤ ਮੂਵਮੈਂਟ ਹੋਈ ਅੱਖਾਂ ਦੀ, ਬੋਲੇ ਨਹੀਂ, ਹੱਥਾਂ ਦੀ ਥੋੜ੍ਹੀ ਥੋੜ੍ਹੀ ਮੂਵਮੈਂਟ ਹੋਈ। ਤੇ ਉਹ ਭੈਣ ਕਹਿੰਦੇ ਕਿ ਫਿਰ ਉਹਨਾਂ ਨੇ ਕਹਿ ਤਾ ਵੀ ਹੁਣ ਤੁਸੀਂ ਆ ਘਰ ਲੈ ਕੇ ਜਾ ਕੇ ਉੱਥੇ ਸੇਵਾ ਕਰ ਲਓ ਵੀ ਠੀਕ ਹੋ ਜਾਣਗੇ, ਹੁਣ ਠੀਕ ਨੇ, ਰਿਸਕ ਵਾਲਾ ਜਿਹੜਾ ਕੰਮ ਸੀ ਉਹ ਨਿਕਲ ਗਿਆ।
ਉਹ ਭੈਣ ਕਹਿੰਦੇ ਕਿ ਚਲੋ ਘਰ ਲੈ ਆਏ। ਉਹ ਭੈਣ ਕਹਿੰਦੀ ਕਿ ਦਿਨ ਰਾਤ ਮੈਂ ਆਪਣੇ ਹਸਬੈਂਡ ਦੇ ਲਾਗੇ ਬਾਣੀ ਲਾ ਕੇ ਰੱਖਣੀ ਕਿ ਹਸਬੈਂਡ ਠੀਕ ਹੋ ਜਾਣ, ਤੇ ਮਹਾਰਾਜ ਦੇ ਅੱਗੇ ਬੇਨਤੀਆਂ ਕਰਨੀਆਂ ਕਿ ਪਾਤਸ਼ਾਹ ਠੀਕ ਤੁਸੀਂ ਹੋ ਕਰਨਾ। ਕਹਿੰਦੇ ਮੈਂ ਉੱਥੇ ਬਾਣੀ ਲਾ ਕੇ ਰੱਖਣੀ। ਜੋਤ ਦਾ ਘਿਓ ਸੀ ਬਾਬਾ ਦੀਪ ਸਿੰਘ ਜੀ ਦਾ, ਜਿਹੜਾ ਸ਼ਹੀਦਾਂ ਦੀ ਜੋਤ ਹੁੰਦੀ ਹੈ, ਤੇ ਉਹ ਜੋਤ ਦਾ ਘਿਓ ਵੀ ਲਾਉਣਾ ਆਪਣੇ ਹਸਬੈਂਡ ਦੇ। ਕਹਿੰਦੇ ਹੌਲੀ ਹੌਲੀ ਚਲੋ ਉਹਨਾਂ ਨੇ ਮੂਵਮੈਂਟ ਥੋੜ੍ਹੀ ਥੋੜ੍ਹੀ ਇੰਪਰੂਵਮੈਂਟ ਮੈਨੂੰ ਵੀ ਲੱਗਦੀ ਰਹੀ, ਥੋੜ੍ਹੀ ਥੋੜ੍ਹੀ ਇੰਪਰੂਵਮੈਂਟ ਹੁੰਦੀ ਰਹੀ। ਤੇ ਕਹਿੰਦੇ ਕਿ ਉਹ ਦਿਨ ਗਿਆ ਵੀ ਜਿੱਦਣ ਐਡਾ ਭਿਆਨਕ ਐਕਸੀਡੈਂਟ ਹੋਇਆ, ਲਹੂ ਲਹਾਨ ਹੋਏ। ਕਹਿੰਦੇ ਕਿ ਹੋਰ ਵੀ ਲੱਤ ਤੇ ਇੱਕ ਵੱਡਾ ਫ੍ਰੈਕਚਰ ਸੀ, ਜਿਹਦੇ ਕਰਕੇ ਤੁਰਿਆ ਤੇ ਨਹੀਂ ਉਹਨਾਂ ਕੋਲ ਕਾਫੀ ਸਮਾਂ ਗਿਆ, ਪਰ ਉਹਨਾਂ ਦੀ ਮੂਵਮੈਂਟ ਜਿਹੜੇ ਜ਼ਿਆਦਾ ਡਰ ਸੀ ਸਾਨੂੰ ਬ੍ਰੇਨ ਦਾ। ਕਹਿੰਦੇ ਕਿ ਥੋੜ੍ਹਾ ਬਹੁਤ ਉਹਨਾਂ ਨੇ ਪਹਿਚਾਨਣਾ ਸ਼ੁਰੂ ਕੀਤਾ ਹੌਲੀ ਹੌਲੀ। ਕਹਿੰਦੇ ਕਿ ਸਾਨੂੰ ਸੀ ਵੀ ਕਿਤੇ ਹੋਰ ਚੱਕਰ ਨਾ ਪੈ ਜੇ, ਵੀ ਕਿਤੇ ਸਾਨੂੰ ਪਹਿਚਾਨਣ ਹੀ ਨਾ। ਸੋ ਭੈਣ ਕਹਿੰਦੇ ਕਿ ਥੋੜ੍ਹੀ ਇੰਪਰੂਵਮੈਂਟ ਉਹਨਾਂ 'ਚ ਸਾਨੂੰ ਲੱਗੀ। ਤੇ ਇਹ ਬੜਾ ਕਹਿੰਦੇ ਕਿ ਮਾੜਾ ਸਮਾਂ ਸੀ ਸਾਡੇ ਵਾਸਤੇ, ਪਰ ਮਹਾਰਾਜ ਦੀ ਕਿਰਪਾ ਸੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸੀ, ਕਿਉਂਕਿ ਉਸ ਭੈਣ ਨੂੰ ਭਰੋਸਾ ਸੀ ਆਪਣੇ ਗੁਰੂ ਦੇ ਉੱਪਰ, ਸ਼ਹੀਦਾਂ ਦੇ ਉੱਪਰ। ਤੇ ਉਹ ਭੈਣ ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਮੇਰੇ ਹਸਬੈਂਡ ਠੀਕ ਹੋਏ ਤੇ ਅੱਜ ਉਹ ਵਧੀਆ ਤੁਰਦੇ ਵੀ ਨੇ। ਤੇ ਬਸ ਇੱਕ ਛੋਟੀ ਜਿਹੀ ਪ੍ਰੋਬਲਮ ਹੈ, ਕਿਤੇ ਉੱਚੀ ਆਵਾਜ਼ ਨਹੀਂ ਉਹ ਸੁਣ ਸਕਦੇ, ਜਿੱਥੇ ਲਾਊਡ ਸਪੀਕਰ ਲੱਗੇ ਹੋਣ ਉੱਥੇ ਨਹੀਂ ਜਾ ਸਕਦੇ, ਭੀੜ ਭਾੜ ਵਾਲੀ ਜਗ੍ਹਾ 'ਚ ਨਹੀਂ ਜਾ ਸਕਦੇ, ਕਿਉਂਕਿ ਉਹਨਾਂ ਦਾ ਸਿਰ ਬਹੁਤ ਜ਼ਿਆਦਾ ਦਰਦ ਹੋਣ ਲੱਗ ਜਾਂਦਾ ਹੈ। ਤਾਂ ਕਰਕੇ ਕਹਿੰਦੇ ਸਿਰਫ ਇਹ ਚੀਜ਼ ਹੈ, ਬਾਕੀ ਬਾਬਾ ਦੀਪ ਸਿੰਘ ਨੇ ਐਸੀ ਕਿਰਪਾ ਕੀਤੀ ਕਿ ਉਹ ਅੱਜ ਬਿਲਕੁਲ ਤੰਦਰੁਸਤ ਨੇ ਤੇ ਮੈਡੀਸਨ ਅਜੇ ਵੀ ਚੱਲਦੀ ਹੈ। ਪਰ ਉਹ ਭੈਣ ਕਹਿੰਦੇ ਕਿ ਮੈਡੀਸਨ ਡਾਕਟਰ ਕਿਸੇ ਨੇ ਵੀ ਦਿੱਤੀ ਹੋਵੇ, ਪਰ ਕਿਰਪਾ ਤੇ ਬਾਬਾ ਦੀਪ ਸਿੰਘ ਜੀ ਦੀ ਵਰਤ ਰਹੀ ਹੈ। ਸੋ ਉਸ ਭੈਣ ਦਾ ਦੁੱਖ ਜਿਹੜਾ ਸੀ ਉਹ ਸ਼ਹੀਦਾਂ ਨੇ ਕੱਟਿਆ। ਸੋ ਗੱਲ ਉਹੀ ਹੈ, ਜਿਹੜਾ ਭਰੋਸਾ ਰੱਖਦਾ ਆ ਉਹਨੂੰ ਫਲ ਮਿਲ ਜਾਂਦਾ, ਤੇ ਜਿਹੜੇ ਮੇਰੇ ਵਰਗੇ ਨੇ ਸਾਧ ਸੰਗਤ ਜੀ, ਜਿਨ੍ਹਾਂ ਨੂੰ ਭਰੋਸਾ ਨਹੀਂ, ਕੱਖ ਨਹੀਂ ਜੇ ਮਿਲਦਾ, ਇਹ ਪੱਕੀ ਗੱਲ ਜੀ। ਸੋ ਸੇਵਾ ਜਿਹੜੀ ਹੈ ਤੇ ਸਿਮਰਨ, ਇਹ ਦੋਨੋਂ ਗੁਰਸਿੱਖ ਦੇ ਗਹਿਣੇ ਨੇ। ਜੇ ਇਹ ਦੋ ਚੀਜ਼ਾਂ ਕਿਸੇ ਵੀ ਗੁਰੂ ਦੇ ਸਿੱਖ ਦੇ ਕੋਲ ਨੇ ਤਾਂ ਉਹ ਸਮਝ ਲਏ ਵੀ ਗੁਰੂ ਸਾਹਿਬ ਅੰਗ ਸੰਗ ਨੇ। ਇਹ ਦੋਨੋਂ ਸੇਵਾ ਤੇ ਸਿਮਰਨ ਨੂੰ ਆਪਣਾ ਗਹਿਣਾ ਮੰਨ ਕੇ ਆਪਣੇ ਕੋਲ ਰੱਖਣਾ ਹੈ ਹਮੇਸ਼ਾ, ਤੇ ਹਮੇਸ਼ਾ ਕੋਸ਼ਿਸ਼ ਕਰਨੀ ਹੈ ਕਿ ਸਿਮਰਨ ਹਰ ਸਾਹ ਦੇ ਨਾਲ ਚੱਲੇ, ਸੇਵਾ ਵੀ ਹਰ ਸਾਹ ਦੇ ਨਾਲ ਕੀਤੀ ਜਾਏ। ਸਾਧ ਸੰਗਤ ਜੀ, ਸੇਵਾ ਅਸੀਂ ਘਰ ਤੋਂ ਸ਼ੁਰੂ ਕਰ ਸਕਦੇ ਹਾਂ। ਜ਼ਰੂਰੀ ਨਹੀਂ ਕੋਈ ਮੌਕਾ ਮਿਲੇ ਤੇ ਫਿਰ ਸੇਵਾ ਕੀਤੀ ਜਾਵੇ। ਜੇ ਬੰਦਾ ਸੇਵਾ ਵਾਲਾ ਹੋਵੇ ਨਾ, ਸੇਵਾ ਲੱਭਣ ਵਾਲਾ ਹੋਵੇ, ਜਿਹਦੇ ਮਨ 'ਚ ਚਾਹ ਹੋਵੇ ਸੇਵਾ ਦੀ, ਉਸ ਘਰ ਤੋਂ ਹੀ ਸੇਵਾ ਸ਼ੁਰੂ ਕਰ ਸਕਦਾ ਹੈ। ਸੋ ਸਾਧ ਸੰਗਤ ਜੀ, ਸੇਵਾਵਾਂ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ। ਸੋ ਸ਼ਹੀਦ ਸਿੰਘਾਂ ਨੇ ਆਪ ਕਿਰਪਾ ਕਰਕੇ, ਮਿਹਰ ਕਰਕੇ ਬਹੁਤ ਸਾਰੀਆਂ ਸੇਵਾਵਾਂ ਇਸ ਸਥਾਨ ਤੋਂ ਸ਼ੁਰੂ ਕਰਾਈਆਂ ਨੇ। ਸਭ ਤੋਂ ਪਹਿਲੀ ਸੇਵਾ ਜਿਹੜੀ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ।
ਉੱਥੋਂ ਦੀ ਕਾਰ ਸੇਵਾ ਚੱਲ ਰਹੀ ਹੈ। ਗੁੰਬਦ ਦੀ ਸੇਵਾ ਸ਼ੁਰੂ ਹੋਈ ਸੀ, ਪਹਿਲਾ ਲੈਂਟਰ ਪੈ ਗਿਆ ਸੀ, ਹੁਣ ਉੱਪਰ ਸੇਵਾ ਚੱਲ ਰਹੀ ਹੈ ਲਗਾਤਾਰ। ਸੋ ਇਸ ਸੇਵਾ ਦੇ ਵਿੱਚ ਵੀ ਆਪ ਸਭ ਜਿੰਨਾ ਵੀ ਸਹਿਯੋਗ ਕਰ ਸਕਦੇ ਹੋ, ਜਿੰਨਾ ਵੀ ਸੇਵਾਵਾਂ 'ਚ ਹਿੱਸਾ ਪਾ ਸਕਦੇ ਹੋ, ਮਟੀਰੀਅਲ ਦੇ ਰੂਪ ਦੇ ਵਿੱਚ ਇੱਟਾਂ, ਬਜਰੀ, ਸਰੀਆ, ਰੇਤਾ, ਇਹਦੇ ਰੂਪ 'ਚ ਜਿਹੜੀ ਵੀ ਸੇਵਾ ਕਰ ਸਕਦੇ ਹੋ ਤੇ ਆਪ ਜੀ ਜ਼ਰੂਰ ਦਾਸ ਦੇ ਨਾਲ ਸੰਪਰਕ ਕਰ ਸਕਦੇ ਹੋ। WhatsApp number ਆਪ ਜੀ ਨੂੰ ਉੱਪਰ ਦਿੱਤਾ ਹੋਇਆ, ਤੁਸੀਂ ਉਹਦੇ ਤੇ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਲੈ ਸਕਦੇ ਆ। ਸੋ ਇਹ ਗੁਰੂ ਘਰ ਦੀ ਸੇਵਾ ਅਜੇ ਕਾਫੀ ਲੰਮਾ ਸਮਾਂ ਚੱਲਣੀ ਆ, ਕਾਫੀ ਸਮੇਂ ਤੋਂ ਚੱਲ ਰਹੀ ਹੈ। ਆਪ ਸਭ ਸੰਗਤਾਂ ਸਹਿਯੋਗ ਕਰ ਰਹੀਆਂ ਹੋ, ਕਿਉਂਕਿ ਇਸ ਜਿਹੜੇ ਗੁਰੂ ਅਸਥਾਨ ਹੁੰਦੇ ਨੇ, ਗੁਰੂ ਕੀਆਂ ਸੰਗਤਾਂ ਬਣਾਉਂਦੀਆਂ ਨੇ। ਕੋਈ ਇਕੱਲਾ ਇਨਸਾਨ ਕਵੇ ਕਿ ਮੈਂ ਬਣਾ ਸਕਦਾ, ਨਹੀਂ ਹੁੰਦਾ ਸਾਧ ਸੰਗਤ ਜੀ, ਭਾਵੇਂ ਅਰਬਾਂ ਪਤੀ ਹੋਵੇ। ਇਹ ਗੁਰੂ ਕੀ ਸੰਗਤ ਵਾਸਤੇ ਬਣਨਾ ਹੈ ਤੇ ਗੁਰੂ ਕੀ ਸੰਗਤ ਹੀ ਇਹ ਸਥਾਨ ਬਣਾਉਂਦੀ ਹੈ। ਸੋ ਸਾਧ ਸੰਗਤ ਜੀ, ਦੂਸਰੀ ਸੇਵਾ ਜੋ ਸ਼ਹੀਦਾਂ ਨੇ ਕਿਰਪਾ ਕਰਕੇ ਇਸ ਸਥਾਨ ਤੋਂ ਸ਼ੁਰੂ ਕਰਾਈ, ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਲੋੜਵੰਦ ਪਰਿਵਾਰ ਅਤੇ ਲੋੜਵੰਦ ਵਿਧਵਾ ਬੀਬੀਆਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਹੁਣ ਉਹ ਵਿਧਵਾ ਬੀਬੀਆਂ ਅੱਸੀ ਤੋਂ ਵੱਧ ਹੋ ਚੁੱਕੀਆਂ ਨੇ ਤੇ ਇਹਦੇ ਵਿੱਚ ਕਈ ਲੋੜਵੰਦ ਪਰਿਵਾਰ ਵੀ ਨੇ ਜਿਨ੍ਹਾਂ ਦੇ ਕਮਾਈ ਦਾ ਸਾਧਨ ਨਹੀਂ, ਜਿਹਦੇ ਵਿੱਚ ਕੁਝ ਪਰਿਵਾਰ ਐਸੇ ਨੇ ਦੋਵੇਂ ਦੋਵੇਂ ਜੀ ਜਿਹੜੇ ਅਪਾਹਿਜ ਨੇ, ਕੋਈ ਕਮਾਈ ਦਾ ਸਾਧਨ ਨਹੀਂ। ਤੇ ਵਿਧਵਾ ਬੀਬੀਆਂ ਐਸੀਆਂ ਨੇ ਸਾਧ ਸੰਗਤ ਜੀ, ਬੱਚੇ ਬਿਲਕੁਲ ਛੋਟੇ, ਕੋਈ ਕੰਮਕਾਰ ਨਹੀਂ, ਅਜੇ ਪੈਨਸ਼ਨ ਤੱਕ ਵੀ ਨਹੀਂ ਲੱਗੀ। ਸੋ ਉਹਨਾਂ ਵਿਧਵਾ ਬੀਬੀਆਂ ਨੂੰ ਆਪ ਸਭ ਵੱਲੋਂ ਜੋ ਸਹਿਯੋਗ ਕੀਤਾ ਜਾਂਦਾ ਹੈ, ਥੋੜ੍ਹਾ ਬਹੁਤ ਰਾਸ਼ਨ, ਜ਼ਿਆਦਾ ਮਦਦ ਤੇ ਨਹੀਂ ਕੀਤੀ ਜਾ ਰਹੀ, ਪਰ ਉਹਨਾਂ ਦਾ ਥੋੜ੍ਹਾ ਜਿਹਾ ਸਹਾਰਾ ਜ਼ਰੂਰ ਅਸੀਂ ਸਾਰੇ ਰਲ ਮਿਲ ਕੇ ਬਣ ਸਕਦੇ ਹਾਂ। ਸੋ ਇਹ ਸੇਵਾ ਵੀ ਲਗਾਤਾਰ ਚੱਲ ਰਹੀ ਹੈ, ਕਾਫੀ ਇੱਕ ਸਾਲ ਲਗਭਗ ਹੋ ਗਿਆ ਇਹ ਸੇਵਾ ਲਗਾਤਾਰ ਚੱਲ ਰਹੀ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸ਼ਹੀਦਾਂ ਦੀ ਕਿਰਪਾ ਦੇ ਨਾਲ। ਅਗਲੀ ਸੇਵਾ ਸਾਧ ਸੰਗਤ ਜੀ, ਲੋੜਵੰਦ ਧੀਆਂ, ਲੋੜਵੰਦ ਪਰਿਵਾਰ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਹੁਣ ਫਿਕਰ ਹੈ ਉਹਨੂੰ ਝੋਰਾ ਹੈ ਕਿਵੇਂ ਧੀ ਦਾ ਵਿਆਹ ਕਰਨਾ ਹੈ। ਸੋ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਇਹਨਾਂ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਹੁਣ ਤੱਕ ਹਜ਼ਾਰ ਤੋਂ ਵੱਧ ਵਿਆਹ ਇਸ ਸਥਾਨ ਵੱਲੋਂ ਕਰਵਾਏ ਜਾ ਚੁੱਕੇ ਨੇ। ਧੀਆਂ ਨੂੰ ਘਰ ਵਰਤੋਂ ਵਾਲਾ ਬੇਸਿਕ ਸਮਾਨ ਵੀ ਦਿੱਤਾ ਜਾਂਦਾ ਹੈ। ਤੇ ਹੋਰ ਵੀ ਸਾਧ ਸੰਗਤ ਜੀ, ਹੁਣ ਜਿਹੜੇ ਵਿਆਹ ਹੋਣੇ ਨੇ ਵੱਡੇ ਸਮੂਹਿਕ ਆਨੰਦ ਕਾਰਜ ਸਮਾਗਮ ਹੋਣਾ ਹੈ, ਦੋ ਦਸੰਬਰ ਨੂੰ ਹੋਣਾ ਹੈ। ਆਪ ਸਭ ਸੰਗਤਾਂ ਜ਼ਰੂਰ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਓ, ਕਿਉਂਕਿ ਇਹ ਸੇਵਾ ਵੀ ਲਗਾਤਾਰ ਬੜੇ ਸਮੇਂ ਤੋਂ ਚੱਲ ਰਹੀ ਹੈ ਤੇ ਗੁਰੂ ਮਹਾਰਾਜ ਰਹਿੰਦੇ ਸਵਾਸਾਂ ਤੱਕ ਇਹ ਸੇਵਾ ਇਸੇ ਤਰੀਕੇ ਸਾਡੇ ਸਾਰਿਆਂ ਕੋਲੋਂ ਲੈਂਦੇ ਰਹਿਣ। ਅਗਲੀ ਸੇਵਾ ਵੀ ਬੜੀ ਵੱਡੀ ਸੇਵਾ ਹੈ। ਜਿਵੇਂ ਆਪ ਸਭ ਨੂੰ ਪਤਾ ਹੈ ਕਿ ਕਾਫੀ ਬੱਚੀਆਂ ਐਸੀਆਂ ਨੇ ਲੋੜਵੰਦ, ਕਿਉਂਕਿ ਇਹ ਜਿਹੜਾ ਗੁਰੂ ਅਸਥਾਨ ਹੈ ਨਾ, ਇਹ ਬਾਰਡਰ ਏਰੀਏ ਤੇ ਹੋਣ ਕਾਰਨ ਇੱਥੇ ਧੀਆਂ ਨੂੰ ਪੜ੍ਹਨ ਦਾ ਬਹੁਤਾ ਮੌਕਾ ਨਹੀਂ ਦਿੱਤਾ ਜਾਂਦਾ।
ਬਹੁਤੇ ਪਰਿਵਾਰ ਐਸੇ ਨੇ ਛੋਟੀ ਉਮਰ 'ਚ ਧੀਆਂ ਦੇ ਵਿਆਹ ਕਰ ਦਿੰਦੇ ਨੇ ਤੇ ਪੜ੍ਹਾਇਆ ਹੀ ਨਹੀਂ ਜਾਂਦਾ ਉਹਨਾਂ ਨੂੰ। ਸੋ ਆਪ ਸਭ ਸੰਗਤਾਂ ਸਹਿਯੋਗ ਕਰਦੀਆਂ ਹੋ ਤੇ ਉਹਨਾਂ ਭੈਣਾਂ ਨੂੰ, ਉਹਨਾਂ ਧੀਆਂ ਨੂੰ ਥੋੜ੍ਹਾ ਬਹੁਤ ਮੌਕਾ ਮਿਲਦਾ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਾ, ਤੇ ਉਹ ਪੜ੍ਹ ਲਿਖ ਕੇ ਫਿਰ ਸਾਧ ਸੰਗਤ ਜੀ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਸਕਦੀਆਂ ਨੇ, ਫਿਰ ਉਹਨਾਂ ਨੂੰ ਕਿਸੇ ਦੀ ਮੁਹਤਾਜੀ ਨਹੀਂ ਕਰਨੀ ਪਵੇਗੀ। ਸੋ ਆਪ ਸਭ ਸੰਗਤਾਂ ਨੇ ਬੜਾ ਸਹਿਯੋਗ ਦਿੱਤਾ। ਵੀਹ ਤੋਂ ਪਲੱਸ ਜਿਹੜੀ ਇੱਕੀ ਬੇਟੀਆਂ ਦੀ ਪੜ੍ਹਾਈ ਦਾ ਖਰਚਾ ਸੰਗਤ ਨੇ ਕੀਤਾ ਆ। ਹੁਣ ਜਿਹੜੀਆਂ ਰਹਿੰਦੀਆਂ ਬੇਟੀਆਂ ਨੇ, ਪੰਜ ਛੇ ਬੇਟੀਆਂ ਨੇ ਤੇ ਚਾਰ ਪੰਜ ਬੇਟੇ ਨੇ, ਜਿਨ੍ਹਾਂ ਦੀ ਅਜੇ ਫੀਸ ਦੇਣ ਵਾਲੀ ਰਹਿੰਦੀ ਹੈ। ਸੋ ਬੱਚਿਆਂ ਨੂੰ ਨਾਲ ਯੂਨੀਫਾਰਮ, ਬੁੱਕਸ, ਉਹਨਾਂ ਦਾ ਖਰਚਾ ਵੀ ਹੈ, ਉਹ ਵੀ ਲੈ ਕੇ ਦਿੱਤੀਆਂ ਜਾਂਦੀਆਂ ਨੇ। ਤੇ ਹੋਰ ਵੀ ਉਹਨਾਂ ਜੇ ਪਰਿਵਾਰਕ ਤੌਰ 'ਤੇ ਕੋਈ ਨੀਡ ਹੁੰਦੀ ਹੈ, ਕੋਈ ਜ਼ਰੂਰਤ ਹੁੰਦੀ ਹੈ ਸਮਾਨ ਦੀ, ਉਹ ਵੀ ਚਲੋ ਆਪ ਸਭ ਸੰਗਤਾਂ ਜਿਵੇਂ ਜਿਵੇਂ ਸਹਿਯੋਗ ਕਰਕੇ ਕਰਦੇ ਹੋ, ਉੱਦਾਂ ਉੱਦਾਂ ਉਹਨਾਂ ਨੂੰ ਫਿਰ ਦਿੱਤਾ ਜਾਂਦਾ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਦੇਖੋ, ਇਹ ਸੇਵਾਵਾਂ ਆਪ ਸਭ ਸੰਗਤਾਂ ਨੇ ਕਰਨੀਆਂ, ਮੇਰੀ ਡਿਊਟੀ ਜੋ ਗੁਰੂ ਮਹਾਰਾਜ ਨੇ ਲਾਈ ਹੈ ਉਹ ਸਿਰਫ ਸਾਧ ਸੰਗਤ ਜੀ ਇੱਕ ਜਰੀਆ ਬਣਾਇਆ ਹੈ। ਸੋ ਇਹਦੇ ਵਿੱਚ ਵੀ ਆਪ ਸਭ ਸੰਗਤਾਂ ਜ਼ਰੂਰ ਵੱਡਾ ਸਹਿਯੋਗ ਕਰਿਆ ਕਰੋ। WhatsApp number ਆਪ ਜੀ ਉੱਪਰ ਦੇਖ ਰਹੇ ਹੋ ਤੇ ਆਪ ਜੀ ਉਹਦੇ ਤੇ ਸੰਪਰਕ ਕਰ ਸਕਦੇ ਹੋ ਤੇ ਵੋਇਸ ਮੈਸੇਜ ਜਾਂ ਮੈਸੇਜ ਦੇ ਰਾਹੀਂ, ਤੇ ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤੇ ਆਪ ਸਭ ਸੰਗਤਾਂ ਜ਼ਰੂਰ ਸਾਧ ਸੰਗਤ ਜੀ ਮੈਸੇਜ ਕਰ ਲਿਆ ਕਰੋ। ਜਦੋਂ ਵੀ ਮਹਾਰਾਜ ਸਮਾਂ ਬਖਸ਼ਣਗੇ ਆਪ ਜੀ ਦੇ ਨਾਲ ਜ਼ਰੂਰ ਗੱਲ ਹੋਏਗੀ। ਸੋ ਇੰਨੀਆਂ ਕੁ ਬੇਨਤੀਆਂ ਨੂੰ ਜ਼ਰੂਰ ਸਾਧ ਸੰਗਤ ਜੀ ਸਵੀਕਾਰ ਕਰਿਓ। ਸਾਧ ਸੰਗਤ ਜੀ, ਸੋ ਇੱਕ ਬੇਨਤੀ ਆਪ ਸਭ ਦੇ ਚਰਨਾਂ ਦੇ ਵਿੱਚ ਕਿ ਸੰਗਤ ਜੀ, ਜਿਵੇਂ ਆਪ ਸਭ ਨੂੰ ਬੇਨਤੀਆਂ ਕਰਦੇ ਹਾਂ ਕਿ ਭਾਈ ਸੇਵਾਵਾਂ ਦੇ ਵਿੱਚ ਹਿੱਸਾ ਪਾਇਆ ਕਰੋ, ਕਿਉਂਕਿ ਗੁਰੂ ਸਾਹਿਬ ਨੇ ਸ਼ਹੀਦਾਂ ਨੇ ਕਿਰਪਾ ਕਰਕੇ ਗੁਰਦੁਆਰਾ ਰਾਮਸਰ ਸਾਹਿਬ ਤੋਂ ਅਨੇਕਾਂ ਸੇਵਾਵਾਂ ਚਲਾਈਆਂ ਹੋਈਆਂ ਨੇ। ਜਿਵੇਂ ਹਰ ਮਹੀਨੇ ਵਿਧਵਾ ਬੀਬੀਆਂ ਨੂੰ ਰਾਸ਼ਨ, ਲੋੜਵੰਦ ਬੱਚੀਆਂ ਧੀਆਂ ਦੇ ਆਨੰਦ ਕਾਰਜ ਕਰਵਾਏ ਜਾਂਦੇ ਨੇ ਇਸ ਸਥਾਨ ਤੋਂ, ਸਮਾਨ ਵੀ ਦਿੱਤਾ ਜਾਂਦਾ ਹੈ। ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ। ਇੱਕ ਸੇਵਾ ਜਿਹੜੀ ਬੱਚਿਆਂ ਦੀ ਪੜ੍ਹਾਈ ਦੀ, ਵੀ ਉਹਨਾਂ ਦੀ ਫੀਸ, ਯੂਨੀਫਾਰਮ, ਬੁੱਕਸ ਵਗੈਰਾ ਸਾਰੀਆਂ ਲੈ ਕੇ ਦਿੱਤੀਆਂ ਜਾਂਦੀਆਂ ਨੇ। ਸੋ ਕਿਸੇ ਵੀ ਪ੍ਰਕਾਰ ਦੀ ਸੇਵਾ ਜਿਹਨੇ ਵੀ ਕਰਨੀ ਹੋਵੇ ਸਾਧ ਸੰਗਤ ਜੀ, ਉੱਪਰ ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਉਸ ਨੰਬਰ ਤੇ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਦਾਸ ਦੇ ਨਾਲ ਸੰਪਰਕ ਕਰ ਸਕਦੇ ਹੋ। ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੋਏ ਸੇਵਾਵਾਂ ਸੇਵਾਵਾਂ ਦੇ ਰਿਲੇਟਡ ਜਾਂ ਕੋਈ ਹੋਰ ਜਾਣਕਾਰੀ ਕਿਸੇ ਵੀ ਚੀਜ਼ ਦੇ ਬਾਰੇ ਦੇ ਵਿੱਚ ਸਾਧ ਸੰਗਤ ਜੀ ਆਪ ਜੀ ਜ਼ਰੂਰ ਸੰਪਰਕ ਕਰ ਸਕਦੇ ਹੋ। ਹੁਣ ਕਈ ਵਾਰੀ ਕਾਲ ਸੰਗਤਾਂ ਬਹੁਤ ਕਰਦੀਆਂ ਨੇ, ਪਰ ਸਮੇਂ ਦੀ ਸ਼ੋਰਟੇਜ ਹੋਣ ਕਾਰਨ ਉਹ ਕਾਲ ਨਹੀਂ ਸਾਧ ਸੰਗਤ ਜੀ ਹਰ ਵਾਰ ਚੁੱਕੀ ਜਾਂਦੀ। ਸੋ ਆਪ ਜੀ ਨੂੰ ਬੇਨਤੀ ਹੈ ਕਿ ਭਾਈ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਆਪ ਜੀ ਸੰਪਰਕ ਕਰ ਸਕਦੇ ਹੋ। ਬਾਕੀ ਸਾਧ ਸੰਗਤ ਜੀ, ਸ਼ਹੀਦੀ ਦੇਗਾਂ ਦੇ ਬਾਰੇ ਚ ਸੰਗਤਾਂ ਬਾਰ-ਬਾਰ ਪੁੱਛਦੀਆਂ ਨੇ। ਸੰਗਤ ਜੀ, ਵੈਸੇ ਜਿਹੜੀਆਂ ਸੰਗਤਾਂ ਲਾਗੇ ਰਹਿੰਦੀਆਂ ਨੇ, ਆ ਸਕਦੀਆਂ ਨੇ, ਉਹ ਆਪ ਆਣ ਕੇ ਸ਼ਹੀਦੀ ਦੇਗਾਂ ਕਰਵਾਉਣ, ਪਰ ਜਿਹੜੇ ਦੂਰ ਰਹਿੰਦੇ ਨੇ, ਕਿਸੇ ਵੀ ਕਾਰਨ ਵਸ ਨਹੀਂ ਆ ਸਕਦੇ, ਉਹ ਸਾਧ ਸੰਗਤ ਜੀ ਅਰਦਾਸ ਆਪਣੀ ਇੱਕ ਪੇਜ ਤੇ ਲਿਖ ਕੇ ਨਾਮ ਦੇ ਸਮੇਤ ਜੋ ਵੀ ਅਰਦਾਸ ਉਹ ਲਿਖ ਦਿਓ, ਉਸ ਪੇਜ ਦੀ ਫੋਟੋ ਖਿੱਚਿਓ, ਫੋਟੋ ਖਿੱਚ ਕੇ ਦਾਸ ਨੂੰ ਸੈਂਡ ਕਰ ਦਿਓ ਤੇ ਬਾਕੀ ਜੋ ਪੁੱਛਣਾ ਹੋਵੇ, ਦੱਸਣਾ ਹੋਵੇ, ਤੁਸੀਂ WhatsApp ਤੇ ਪੁੱਛ ਸਕਦੇ ਆ।
ਤੇ ਸ਼ਹੀਦ ਸਿੰਘ ਕਿਰਪਾ ਕਰਨ, ਗੁਰੂ ਸਾਹਿਬ ਕਿਰਪਾ ਕਰਨ, ਅੰਗ ਸੰਗ ਹੋ ਕੇ ਵਰਤਨ। ਤੇ ਚੰਡੀ ਦੇ ਵਾਰ ਦੇ ਜਾਪਾਂ ਦੇ ਬਾਰੇ ਚ ਵੀ ਸੰਗਤਾਂ ਬਾਰ-ਬਾਰ ਪੁੱਛਦੀਆਂ ਨੇ ਸੰਗਤ ਜੀ। ਸੋ ਜਿਹਨੇ ਚੰਡੀ ਦੇ ਵਾਰ ਦੇ ਜਾਪ ਕਰਾਉਣੇ ਹੋਣ, ਦੋ ਮਹੀਨੇ ਬਾਅਦ ਡੇਟ ਮਿਲਣੀ ਹੈ, ਕਿਉਂਕਿ ਸੰਗਤਾਂ ਜਾਪ ਕਰਾਉਂਦੀਆਂ ਨੇ, ਲਗਾਤਾਰ ਜਾਪ ਚੱਲ ਰਹੇ ਨੇ ਤੇ ਬਹੁਤ ਸੰਗਤਾਂ ਤੇ ਸੰਗਤਾਂ ਦੇ ਕਾਰਜ ਵੀ ਰਾਸ ਹੁੰਦੇ ਨੇ। ਇਹ ਚੀਜ਼ ਗਰੰਟੀ ਵਾਲੀ ਹੈ। ਜੇ ਤੁਹਾਡੀ ਭਾਵਨਾ ਗੁਰੂ ਦੇ ਉੱਪਰ, ਸ਼ਹੀਦਾਂ ਦੇ ਉੱਪਰ ਪੱਕੀ ਹੈ ਨਾ ਵੀ ਸ਼ਹੀਦਾਂ ਨੇ ਕਾਰਜ ਰਾਸ ਕਰ ਦੇਣਾ ਹੈ, ਤੇ ਸਾਧ ਸੰਗਤ ਜੀ ਫਿਰ ਚੰਡੀ ਦੇ ਵਾਰ ਦੇ ਜਾਪ ਜਦੋਂ ਨਾਲ ਕਰਵਾਏ ਜਾਣ ਪੂਰੀ ਮਰਿਆਦਾ ਦੇ ਨਾਲ, ਤੇ ਸਾਧ ਸੰਗਤ ਜੀ ਇਹ ਹੰਡਰਡ ਪਰਸੈਂਟ ਸ਼ੋਰਟੀ ਹੈ ਕਿ ਉਹ ਕਾਰਜ ਜ਼ਰੂਰ ਰਾਸ ਹੋ ਜਾਂਦੇ ਨੇ। ਬਹੁਤ ਸੰਗਤਾਂ ਦੇ ਹੋਏ ਨੇ, ਅਮਰੀਕਾ ਤੋਂ ਵੀ ਸੰਗਤਾਂ ਨੇ ਕਰਾਏ ਸੀ, ਆਸਟ੍ਰੇਲੀਆ ਤੋਂ ਕਰਾਏ ਸੀ, ਕਾਰਜ ਰਾਸ ਹੋਏ ਨੇ। ਤੇ ਮਹਾਰਾਜ ਕਿਰਪਾ ਕਰਨ, ਭਲੀ ਕਰਨ, ਅੱਗੇ ਵੀ ਕਾਰਜ ਇੱਦਾਂ ਹੀ ਰਾਸ ਹੁੰਦੇ ਰਹਿਣਗੇ। ਸੋ ਸਾਧ ਸੰਗਤ ਜਿਨ੍ਹਾਂ ਨੇ ਚੰਡੀ ਦੇ ਬਾਰੇ ਜਾਪ ਕਰਾਉਣੇ ਨੇ, ਉਹ ਵੀ ਸੰਪਰਕ ਕਰ ਸਕਦੇ ਨੇ। ਡੇਟ ਪਹਿਲਾਂ ਨੋਟ ਕਰਾਉਣੀ ਪਏਗੀ, ਦੋ ਮਹੀਨੇ ਬਾਅਦ ਮਿਲਣੀ ਆ, ਹੁਣ ਤੇ ਤਿੰਨ ਮਹੀਨੇ ਬਾਅਦ ਸ਼ਾਇਦ ਮਿਲੇ। ਸੋ ਆਪ ਜੀ ਜ਼ਰੂਰ ਸੰਪਰਕ ਕਰਿਓ, ਸੰਪਰਕ ਨੰਬਰ ਉੱਪਰ ਦਿੱਤਾ ਹੋਇਆ ਹੈ। ਸਾਧ ਸੰਗਤ ਜੀ ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਿਓ। ਆਓ ਹੁਣ ਪ੍ਰੇਮ ਦੇ ਨਾਲ, ਭਰੋਸੇ ਦੇ ਨਾਲ, ਵਿਸ਼ਵਾਸ ਦੇ ਨਾਲ ਸਾਰੇ ਜਪੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੌਧ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।